ਸਤਿ ਸ਼੍ਰੀ ਅਕਾਲ ਫਰੈਂਡਸ, ਮੈਂ ਕੁਲਵੀਰ ਕੌਰ ਤੁਹਾਡਾ ਸਵਾਗਤ ਕਰਦੀ ਹਾਂ ਸਾਡੇ ਚੈਨਲ ਪੰਜਾਬੀ ਸਵਾਦ ਕੁਕਿੰਗ ਦੇ ਵਿੱਚ। ਸਾਡੀ ਵੀਡੀਓ ਦੇਖਣ ਤੋਂ ਪਹਿਲਾਂ ਸਾਡੇ ਚੈਨਲ ਪੰਜਾਬੀ ਸਵਾਦ ਕੁਕਿੰਗ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਨਾਲ ਹੀ ਬੈਲ ਵਾਲਾ ਬਟਨ ਜ਼ਰੂਰ ਦਬਾ ਦਿਆ ਕਰੋ। ਹਾਂਜੀ, ਸਬਜ਼ੀਆਂ ਤਾਂ ਤੁਸੀਂ ਬਹੁਤ ਖਾਧੀਆਂ ਹੋਣੀਆਂ, ਪਰ Apple ਦੀ ਸਬਜ਼ੀ ਤੁਸੀਂ ਕਦੇ ਵੀ ਨਹੀਂ ਖਾਧੀ ਹੋਣੀ। ਇਸ ਲਈ ਅਸੀਂ ਅੱਜ ਤੁਹਾਡੇ ਲਈ ਬਹੁਤ ਹੀ ਨਵੀਂ ਤੇ ਜ਼ਬਰਦਸਤ ਰੈਸਪੀ ਲੈ ਕੇ ਆਏ ਹਾਂ। ਅੱਜ ਅਸੀਂ ਬਣਾਵਾਂਗੇ Apple ਦੀ ਸਬਜ਼ੀ, ਯਾਨੀ ਕਿ ਸੇਬ ਦੀ ਸਬਜ਼ੀ। ਸੇਬ ਨੂੰ ਆਮ ਆਪਾਂ ਘਰ ਵਿੱਚ ਫਰੂਟ ਦੇ ਤੌਰ ਤੇ ਖਾਂਦੇ ਹਾਂ, ਪਰ ਅੱਜ ਆਪਾਂ ਇਹਦੀ ਸਬਜ਼ੀ ਬਣਾਵਾਂਗੇ ਤੇ ਸਬਜ਼ੀ ਹੈ ਜਿਹੜੀ ਬਹੁਤ ਜ਼ਿਆਦਾ ਟੇਸਟੀ ਬਣੂਗੀ। ਤੁਸੀਂ ਇਸ ਨੂੰ ਬਣਾ ਕੇ ਜ਼ਰੂਰ ਦੇਖਿਓ, ਸਾਨੂੰ ਉਮੀਦ ਹੈ ਕਿ ਤੁਹਾਨੂੰ ਇਹ ਸਬਜ਼ੀ ਪਸੰਦ ਆਊਗੀ। ਸਭ ਤੋਂ ਪਹਿਲਾਂ ਦੇਖੋ, ਆਪਾਂ Apple ਨੂੰ ਚੰਗੀ ਤਰ੍ਹਾਂ ਛਿੱਲ ਲੈਣਾ ਉੱਪਰੋਂ। ਤੁਸੀਂ ਚਾਹੋ ਤਾਂ ਇਹਨੂੰ ਬਿਨਾਂ ਛਿੱਲੇ ਵੀ ਪਾ ਸਕਦੇ ਹੋਗੇ, ਪਰ ਅਸੀਂ Apple ਨੂੰ ਥੋੜ੍ਹਾ ਜਿਹਾ ਛਿੱਲ ਕੇ ਹੀ ਪਾਵਾਂਗੇ, ਕਿਉਂਕਿ ਕਈ ਵਾਰ Apple ਵਿੱਚੋਂ ਖਰਾਬ ਹੁੰਦਾ ਤੇ ਫਿਰ ਜੋ ਆਪਾਂ ਛਿਲਕਾ ਉਤਾਰ ਦਿੰਦੇ ਹਾਂ ਤਾਂ ਉਦੋਂ ਆਪਾਂ ਨੂੰ Apple ਦਾ ਚੰਗੀ ਤਰ੍ਹਾਂ ਪਤਾ ਲੱਗ ਜਾਂਦਾ ਵੀ Apple ਹੈ ਜਿਹੜਾ ਉਹ ਕਿਸ ਤਰ੍ਹਾਂ ਦਾ, ਵਿੱਚੋਂ ਖਰਾਬ ਤਾਂ ਨਹੀਂ ਹੈ। ਇਸ ਲਈ ਅਸੀਂ ਇਹਦਾ ਸਾਰਾ ਛਿਲਕਾ ਉਤਾਰ ਲੈਣਾ ਹੈਗਾ। ਸਾਰੇ ਸੇਬ ਨੂੰ ਆਪਾਂ ਇਸ ਤਰ੍ਹਾਂ ਹੀ ਛਿੱਲ ਕੇ ਤਿਆਰ ਕਰ ਲਾਂਗੇ। ਹਾਂਜੀ, ਦੇਖੋ ਸੇਬ ਨੂੰ ਆਪਾਂ ਛਿੱਲ ਕੇ ਤਿਆਰ ਕਰ ਲਿਆ ਤੇ ਹੁਣ ਆਪਾਂ ਇਹਨੂੰ ਕੱਟ ਲਾਂਗੇ। ਇਸ ਤਰ੍ਹਾਂ ਦੇਖੋ, ਪਹਿਲਾਂ ਆਪਾਂ ਇਹਨੂੰ ਸੈਂਟਰ ਵਿੱਚੋਂ ਕੱਟਾਂਗੇ, ਫਿਰ ਅੱਗੋਂ ਫਿਰ ਕੱਟਾਂਗੇ, ਤਾਂ ਬਿਲਕੁਲ ਸੈਂਟਰ ਦੇ ਵਿੱਚ ਇਹਦੇ ਬੀਜ ਹੁੰਦੇ ਨੇ, ਉਹ ਸਾਰੇ ਬੀਜ ਆਪਾਂ ਅਲੱਗ ਕੱਢ ਕੇ ਤੇ ਉਸ ਤੋਂ ਬਾਅਦ ਇਹਨੂੰ ਆਪਾਂ ਛੋਟੇ ਛੋਟੇ ਪੀਸਿਸ ਦੇ ਵਿੱਚ ਕੱਟ ਕਰ ਲਾਂਗੇ। ਪੀਸ ਤੁਸੀਂ ਆਪਦੇ ਅਕੋਰਡਿੰਗ ਵੱਡਾ ਛੋਟਾ ਰੱਖ ਸਕਦੇ ਹੋਗੇ। ਇਸ ਤਰ੍ਹਾਂ ਆਪਾਂ ਸਾਰੇ ਪੀਸ ਕੱਟ ਕੇ ਤਿਆਰ ਕਰ ਲਾਂਗੇ। ਦੇਖੋ, ਸਾਰੇ Apple ਆਪਾਂ ਕੱਟ ਕੇ ਤਿਆਰ ਕਰ ਲਏ ਆ। ਹੁਣ ਦੇਖੋ, Apple ਕੱਟਣ ਤੋਂ ਬਾਅਦ ਜੇਕਰ ਤੁਸੀਂ Apple ਨੂੰ ਪਹਿਲਾਂ ਕੱਟ ਰਹੇ ਹੋ, ਸਭ ਤੋਂ ਪਹਿਲਾਂ, ਬਾਕੀ ਚੀਜ਼ਾਂ ਬਾਅਦ ਵਿੱਚ, ਜਿਵੇਂ ਪਿਆਜ਼, ਲਸਣ ਵਗੈਰਾ ਬਾਅਦ ਵਿੱਚ ਕੱਟ ਕਰ ਰਹੇ ਹੋ, ਤਾਂ Apple ਦੇ ਵਿੱਚ ਥੋੜ੍ਹਾ ਜਿਹਾ ਪਾਣੀ ਪਾ ਕੇ ਰੱਖ ਦਿਓ। ਇਹਦੇ ਨਾਲ Apple ਆਪਣੇ ਕਾਲੇ ਨਹੀਂ ਰਹਿਣਗੇ। ਵੈਸੇ ਤੁਸੀਂ ਜਦੋਂ ਹੀ ਸਬਜ਼ੀ ਬਣਾਉਣੀ ਹੈ Apple ਨੂੰ, ਉਦੋਂ ਹੀ ਕੱਟੋ ਤਾਂ ਜੋ ਇਹ ਸਾਈਡਾਂ ਤੋਂ ਕਾਲਾ ਨਾ ਹੋਵੇ। ਸਭ ਤੋਂ ਪਹਿਲਾਂ ਦੇਖੋ, ਆਪਾਂ ਗੈਸ ਔਨ ਕਰਕੇ ਗੈਸ ਉੱਪਰ ਕੜਾਈ ਰੱਖ ਲਈ ਹੈ ਤੇ ਇਹਦੇ ਵਿੱਚ ਹੁਣ ਆਪਾਂ ਥੋੜ੍ਹਾ ਜਿਹਾ ਆਇਲ ਪਾ ਦਾਂਗੇ ਤੇ ਆਇਲ ਨੂੰ ਆਪਾਂ ਚੰਗੀ ਤਰ੍ਹਾਂ ਗਰਮ ਕਰ ਲਾਂਗੇ। ਹਾਂਜੀ, ਦੇਖੋ ਆਇਲ ਆਪਣਾ ਗਰਮ ਹੋ ਗਿਆ। ਹੁਣ ਆਪਾਂ ਇਹਦੇ ਵਿੱਚ ਜੀਰਾ ਪਾ ਦਾਂਗੇ ਤੇ ਨਾਲ ਹੀ ਇੱਕ ਸੁੱਕੀ ਲਾਲ ਮਿਰਚ ਪਾ ਦਾਂਗੇ, ਦੋ ਆਪਾਂ ਇਹਦੇ ਵਿੱਚ ਲੌਂਗ ਪਾਵਾਂਗੇ ਤੇ ਇੱਕ ਹਰੀ ਇਲਾਇਚੀ ਪਾਵਾਂਗੇ। ਹੁਣ ਇਹਨਾਂ ਨੂੰ ਆਪਾਂ ਥੋੜ੍ਹਾ ਜਿਹਾ ਪੱਕਣ ਦਿਆਂਗੇ, ਯਾਨੀ ਕਿ ਜੀਰਾ ਆਪਣਾ ਭੁੱਜਣ ਦਿਆਂਗੇ। ਜਦੋਂ ਹੀ ਆਪਣਾ ਜੀਰਾ ਭੁੱਜ ਜਾਊਗਾ ਤਾਂ ਆਪਾਂ ਇਹਦੇ ਵਿੱਚ ਸਭ ਤੋਂ ਪਹਿਲਾਂ ਬਰੀਕ ਕੱਟੀ ਹੋਈ ਦੋ ਕਲੀਆਂ ਆਪਾਂ ਲਸਣ ਦੀਆਂ ਪਾਵਾਂਗੇ। ਜੇ ਤੁਸੀਂ ਬਿਨਾਂ ਲਸਣ ਤੋਂ ਬਣਾਉਣਾ ਚਾਹੁੰਦੇ ਹੋ ਤਾਂ ਬਿਨਾਂ ਲਸਣ ਤੋਂ ਵੀ ਬਣਾ ਸਕਦੇ ਹੋ। ਤੇ ਨਾਲ ਹੀ ਇੱਕ ਕੱਟੀ ਹੋਈ ਆਪਾਂ ਇਹਦੇ ਵਿੱਚ ਹਰੀ ਮਿਰਚ ਪਾ ਦਾਂਗੇ ਤੇ ਇੱਕ ਬਰੀਕ ਕੱਟਿਆ ਹੋਇਆ ਪਿਆਜ਼ ਪਾ ਦਾਂਗੇ।
ਇਹ ਸਾਰੀਆਂ ਚੀਜ਼ਾਂ ਨੂੰ ਪਾ ਕੇ ਆਪਾਂ ਚੰਗੀ ਤਰ੍ਹਾਂ ਭੁੰਨ ਲੈਣਾ, ਯਾਨੀ ਕਿ ਪਿਆਜ਼ ਨੂੰ ਆਪਾਂ ਇਹਦੇ ਵਿੱਚੋਂ ਚੰਗੀ ਤਰ੍ਹਾਂ ਭੁੰਨਾਂਗੇ ਤਾਂ ਹੀ ਆਪਣੀ ਸਬਜ਼ੀ ਸਵਾਦ ਬਣੂਗੀ। ਜੇ ਆਪਾਂ ਪਿਆਜ਼ ਨੂੰ ਹਲਕਾ ਜਿਹਾ ਭੁੰਨ ਕੇ ਹੀ ਆਪਾਂ ਇਹਦੇ ਵਿੱਚ ਮਸਾਲੇ ਐਡ ਕਰ ਦਾਂਗੇ ਤਾਂ ਸਬਜ਼ੀ ਦੇ ਵਿੱਚ ਪਿਆਜ਼ ਦਾ ਟੇਸਟ ਹੈ ਜਿਹੜਾ ਉਹ ਵਧੀਆ ਨਹੀਂ ਆਊਗਾ। ਇਸ ਲਈ ਤੁਸੀਂ ਪਿਆਜ਼ ਨੂੰ ਚੰਗੀ ਤਰ੍ਹਾਂ ਭੁੰਨ ਲੈਣਾ। ਹਾਂਜੀ, ਦੇਖੋ ਪਿਆਜ਼ ਆਪਣਾ ਭੁੱਜ ਚੁੱਕਿਆ। ਹੁਣ ਆਪਾਂ ਇਹਦੇ ਵਿੱਚ ਇੱਕ ਬਰੀਕ ਕੱਟਿਆ ਹੋਇਆ ਟਮਾਟਰ ਐਡ ਕਰ ਦਾਂਗੇ। ਕੁਛ ਦੇਰ ਆਪਾਂ ਟਮਾਟਰ ਨੂੰ ਪਾ ਕੇ ਵੀ ਇਹਦੇ ਵਿੱਚ ਭੁੰਨਾਂਗੇ। ਹੁਣ ਆਪਾਂ ਟਮਾਟਰ ਨੂੰ ਵੀ ਇਹਦੇ ਵਿੱਚ ਚੰਗੀ ਤਰ੍ਹਾਂ ਭੁੱਜਣ ਦਿਆਂਗੇ। ਦੇਖੋ ਸਾਰੀ ਚੀਜ਼ਾਂ ਆਪਣੇ ਚੰਗੀ ਤਰ੍ਹਾਂ ਭੁੱਜ ਚੁੱਕੀਆਂ ਨੇ। ਹੁਣ ਆਪਾਂ ਇਹਦੇ ਵਿੱਚ ਮਸਾਲੇ ਐਡ ਕਰਾਂਗੇ। ਸਭ ਤੋਂ ਪਹਿਲਾਂ ਆਪਾਂ ਇਹਦੇ ਵਿੱਚ ਅੱਧਾ ਚਮਚ ਲਾਲ ਮਿਰਚ ਪਾਊਡਰ ਪਾ ਰਹੇ ਹਾਂਗੇ। ਮਿਰਚ ਮਸਾਲੇ ਤੁਸੀਂ ਆਪਦੇ ਟੇਸਟ ਦੇ ਅਕੋਰਡਿੰਗ ਪਾ ਸਕਦੇ ਹੋ, ਕਿਉਂਕਿ ਕਈ ਵਾਰ ਆਪਾਂ ਮਸਾਲੇ ਵੱਧ ਪਸੰਦ ਹੁੰਦੇ ਆਪਾਂ ਨੂੰ, ਕਈ ਵਾਰ ਘੱਟ। ਤੇ ਅੱਧਾ ਚਮਚ ਹੀ ਆਪਾਂ ਇਹਦੇ ਵਿੱਚ ਹਲਦੀ ਪਾਊਡਰ ਐਡ ਕਰਾਂਗੇ। ਅੱਧਾ ਚਮਚ ਆਪਾਂ ਇਹਦੇ ਵਿੱਚ ਧਨੀਆ ਪਾਊਡਰ ਪਾਵਾਂਗੇ। ਅੱਧਾ ਚਮਚ ਹੀ ਨਮਕ ਪਾਵਾਂਗੇ ਤੇ ਅੱਧਾ ਚਮਚ ਗਰਮ ਮਸਾਲਾ ਪਾਵਾਂਗੇ। ਸਾਰੇ ਮਸਾਲੇ ਪਾ ਕੇ ਆਪਾਂ ਇਹਨੂੰ ਮਿਕਸ ਕਰਾਂਗੇ। ਇਸ ਸਟੇਜ ਤੇ ਆ ਕੇ ਤੁਸੀਂ ਇਹਦੇ ਵਿੱਚ ਥੋੜਾ ਜਿਹਾ ਪਾਣੀ ਵੀ ਐਡ ਕਰ ਸਕਦੇ ਹੋ, ਪਰ ਆਪਾਂ ਇਹਦੇ ਵਿੱਚ ਪਾਣੀ ਬਿਲਕੁਲ ਨਹੀਂ ਪਾਵਾਂਗੇ, ਕਿਉਂਕਿ ਜਦੋਂ ਹੀ ਆਪਾਂ ਇਹਦੇ ਵਿੱਚ ਸੇਬ ਪਾ ਦੇਣਾ ਤਾਂ ਸੇਬ ਆਪਣੇ ਆਪ ਇਹਦੇ ਵਿੱਚ ਪਾਣੀ ਛੱਡ ਜਾਊਗਾ। ਹੁਣ ਆਪਾਂ ਜੋ ਬਰੀਕ ਕੱਟਿਆ ਹੋਇਆ ਸੇਬ ਸੀ ਉਹ ਇਹਦੇ ਵਿੱਚ ਐਡ ਕਰ ਦਾਂਗੇ। ਦੇਖੋ ਸੇਬ ਨੂੰ ਪਾ ਕੇ ਆਪਾਂ ਮਿਕਸ ਕਰ ਲੈਣਾ। ਉਸ ਤੋਂ ਬਾਅਦ ਆਪਾਂ ਗੈਸ ਦੀ ਫਲੇਮ ਹੈ ਜਿਹੜੀ ਉਹ ਘੱਟ ਕਰ ਲੈਣੀ ਹੈ। ਮੀਡੀਅਮ ਫਲੇਮ ਤੇ ਕਰਕੇ ਆਪਾਂ ਇਹਨੂੰ ਢੱਕ ਕੇ ਪਕਾਉਣਾ ਗਾ। ਢੱਕਣ ਤੋਂ ਬਾਅਦ ਸੇਬ ਹੈ ਜਿਹੜਾ ਉਹ ਆਪਣੇ ਆਪ ਹੀ ਆਪਦੇ ਵਿੱਚ ਪਾਣੀ ਛੱਡ ਦੂਗਾ ਤੇ ਆਪਦੇ ਪਾਣੀ ਨਾਲ ਹੀ ਇਹ ਪੱਕ ਜੂਗਾ। ਹੁਣ ਆਪਾਂ ਇਹਨੂੰ 10 ਮਿੰਟ ਲਈ ਮੀਡੀਅਮ ਫਲੇਮ ਤੇ ਕਰਕੇ ਗੈਸ ਨੂੰ ਢੱਕ ਦਾਂਗੇ। ਹਾਂਜੀ, ਦੇਖੋ ਆਪਣੀ ਸਬਜ਼ੀ ਬਣ ਕੇ ਬਿਲਕੁਲ ਰੈਡੀ ਹੋ ਗਈ ਹੈ ਨਾ। ਤੇ ਹੁਣ ਆਪਾਂ ਇਹਨੂੰ ਨੀਚੇ ਉਤਾਰ ਕੇ ਗੈਸ ਨੂੰ ਬੰਦ ਕਰਕੇ ਥੋੜਾ ਜਿਹਾ ਠੰਡਾ ਕਰਕੇ ਇੱਕ ਬਾਉਲ ਦੇ ਵਿੱਚ ਸਰਵ ਕਰਾਂਗੇ। ਦੇਖੋ ਇੱਕ ਬਾਉਲ ਦੇ ਵਿੱਚ ਇਸ ਤਰ੍ਹਾਂ ਆਪਾਂ ਇਹਨੂੰ ਸਰਵ ਕਰ ਲਾਂਗੇ। ਦੇਖੋ ਦੇਖਣ ਦੇ ਵਿੱਚ ਆਪਣੀ ਸਬਜ਼ੀ ਜਿਹੜੀ ਕਿੰਨੀ ਜ਼ਿਆਦਾ ਸੋਹਣੀ ਲੱਗ ਰਹੀ ਹੈਗੀ, ਖਾਣ ਵਿੱਚ ਵੀ ਇਹ ਬਹੁਤ ਜ਼ਿਆਦਾ ਟੇਸਟੀ ਬਣੀ ਹੈ। ਤੁਸੀਂ ਇਸ ਨੂੰ ਟਰਾਈ ਕਰਕੇ ਜ਼ਰੂਰ ਦੇਖਣਾ ਹੈਗਾ ਤੇ ਸਾਨੂੰ ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਤੁਹਾਨੂੰ ਸਾਡੀ ਰੈਸਪੀ ਕਿਵੇਂ ਦੀ ਲੱਗੀ। ਜੇਕਰ ਵੀਡੀਓ ਪਸੰਦ ਆਉਂਦੀ ਹੈ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ, ਸ਼ੇਅਰ ਕਰ ਦਿਆ ਕਰੋ ਤੇ ਨਾਲ ਹੀ ਸਾਡੀਆਂ ਹਰ ਨਵੀਂ ਵੀਡੀਓ ਦੇਖਣ ਦੇ ਲਈ ਨੀਚੇ ਰੈੱਡ ਕਲਰ ਦੇ ਬਟਨ ਉੱਪਰ ਜਾ ਕੇ ਸਾਡੇ ਚੈਨਲ ਪੰਜਾਬੀ ਸਵਾਦ ਕੁਕਿੰਗ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਕਿਉਂਕਿ ਅਸੀਂ ਹਰ ਰੋਜ਼ ਤੁਹਾਡੇ ਲਈ ਨਵੀਂ ਨਵੀਂ ਵੀਡੀਓਜ਼ ਲੈ ਕੇ ਆਉਂਦੇ ਆਂਗੇ ਤੇ ਸਾਨੂੰ ਇਹ ਉਮੀਦ ਵੀ ਹੁੰਦੀ ਹੈ ਵੀ ਤੁਹਾਨੂੰ ਸਾਡੀ ਜਿਹੜੀਆਂ ਇਹ ਰੈਸਪੀਜ਼ ਹੈ ਇਹ ਬਹੁਤ ਜ਼ਿਆਦਾ ਪਸੰਦ ਆਉਂਦੀਆਂ ਨੇ। ਇਸ ਲਈ ਤੁਸੀਂ ਸਾਡੀ ਹਰ ਰੋਜ਼ ਵੀਡੀਓ ਦੇਖਣ ਦੇ ਲਈ ਨੀਚੇ ਰੈੱਡ ਕਲਰ ਦੇ ਬਟਨ ਉੱਪਰ ਜਾ ਕੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਵਾਲਾ ਬਟਨ ਜ਼ਰੂਰ ਦਬਾ ਦਿਓ, ਤਾਂ ਜੋ ਸਾਡੀ ਜੋ ਵੀ ਨਵੀਂ ਰੈਸਪੀ ਆਵੇ ਉਹ ਤੁਹਾਡੇ ਕੋਲ ਸਭ ਤੋਂ ਪਹਿਲਾਂ ਪਹੁੰਚ ਸਕੇ।